ਇੱਕ ਪਾਸੇ ਉਸ ਕੁੜੀ ਦੀ ਹੱਤਿਆ ਕਰ ਦਿੱਤੀ ਜਾਂਦੀ ਆ, ਦੂਜੇ ਪਾਸੇ ਕਿਹਾ ਜਾਂਦਾ ਆ ਕਿ ਅਸੀਂ ਸਮਾਜ ਦੀ ਗੰਦਗੀ ਸਾਫ਼ ਕਰ ਦਿੱਤੀ ਆ।
ਜੇ ਉਹ ਉਸ ਤਰ੍ਹਾਂ ਦਾ ਕੰਟੈਂਟ ਬਣਾ ਰਹੀ ਸੀ, ਜੇ ਉਹਦਾ ਕੰਟੈਂਟ ਨਾ ਹੀ ਚੱਲਦਾ ਤਾਂ ਉਹ ਕਦੀ ਕਦੇ ਸਮਾਜ ਦੇ ਸਾਹਮਣੇ ਆਉਂਦੀ?
ਹੂੰ
ਜਿਵੇਂ ਤੁਸੀਂ ਗੱਲ ਕਹੀ ਕਿ ਉਹਨਾਂ ਦਾ ਮਰਡਰ ਹੋਇਆ ਜਾਂ ਕੁਝ ਵੀ ਚੀਜ਼ ਹੋਈ, ਤਾਂ ਉਹ ਮਰਡਰ ਕਰਨਾ ਕੀ ਜਸਟੀਫਾਈਡ ਹੈ?
ਹੂੰ
ਜੇ ਉਹ ਥਾਟ ਹੀ ਇਹੋ ਜਿਹਾ ਹੈ ਪਿੱਛੇ, ਤਾਂ ਪਹਿਲਾਂ ਤਾਂ ਆਪਾਂ ਨੂੰ ਸੋਚ ਨੂੰ ਸੁਧਾਰਨਾ ਚਾਹੀਦਾ ਨਾ।
ਉਹਨੇ ਇੱਕ ਅੱਧੀ ਰੀਲ ਪਾਈ ਹੋਗੀ ਕੁੜੀ ਨੇ ਡਬਲ ਮੀਨਿੰਗ ਦੀ, ਤੇ ਉਹ ਚੱਲੀ ਆ ਤੇ ਉਹਨੂੰ ਇੱਕ ਉਸ ਵਾਸਤੇ ਇੱਕ ਰਾਹ ਖੁੱਲ ਗਿਆ ਪੈਸੇ ਕਮਾਈ ਕਰਨ ਦਾ। ਤੇ ਜੇ ਅਸੀਂ ਉਹਨੂੰ ਹੱਲਾਸ਼ੇਰੀ ਨਾ ਦਿੰਦੇ, ਉਸ ਚੀਜ਼ ਨੂੰ ਹਵਾ ਨਾ ਦਿੰਦੇ, ਤੇ ਅੱਜ ਉਹ ਕੁੜੀ ਕੰਚਨ ਕੁਮਾਰੀ ਤੋਂ ਕੰਚਨ ਕੌਰ ਕਿਉਂ ਬਣਦੀ?
ਤੇ ਜੇ ਕੁਝ ਐਕਸ਼ਨ ਜਾਂ ਕੋਈ ਸੁਧਾਰ ਤੁਹਾਨੂੰ ਚਾਹੀਦਾ ਹੈ, ਤਾਂ ਤੁਹਾਨੂੰ ਇਨ ਪਰਸਨ ਉਹ ਬੰਦੇ ਨਾਲ ਮਿਲ ਕੇ ਪਹਿਲਾਂ ਇਹ ਵੀ ਤਾਂ ਦੇਖਣਾ ਪੈਣਾ ਕਿ ਵੀ ਉਹ ਬੰਦਾ ਹੈ ਕਿਹੋ ਜਿਹਾ।
ਹੂੰ
ਜੇ ਉਹ ਬੰਦਾ ਸੱਚੀ ਚ ਅਸਲ 'ਚ ਇੱਦਾਂ ਦਾ ਹੈ ਕਿ ਉਹ ਇੱਕ ਕਰੈਕਟਰ ਨੂੰ ਪਲੇ ਕਰ ਰਿਹਾ, ਉਹ ਇੱਕ ਸਟੋਰੀ ਬਣਾ ਕੇ ਇੱਕ ਕਰੈਕਟਰ ਨੂੰ ਪਲੇ ਕਰ ਰਹੇ ਨੇ, ਤੇ ਬਹੁਤ ਵੱਡੀ ਗਲਤੀ ਹੋਊਗੀ ਆਪਣੀ ਕਿ ਜੇ ਅਸੀਂ ਉਹਨੂੰ ਕਰੈਕਟਰ ਨੂੰ ਉਹ ਬੰਦੇ ਦੇ ਉੱਪਰ ਲੇਬਲ ਹੀ ਕਰ ਦਈਏ।
ਹੂੰ ਬਿਲਕੁਲ। ਕਿਹਾ ਕਿ ਉਹ ਕੁੜੀ ਦੀ ਹੱਤਿਆ ਕਰ ਦਿੱਤੀ, ਉਹਦਾ ਮਰਡਰ ਕਰ ਦਿੱਤਾ, ਵੀ ਪੰਜਾਬ ਦੇ ਵਿੱਚੋਂ ਗੰਦ ਸਾਫ਼ ਕਰ ਦਿੱਤਾ। ਤੁਹਾਨੂੰ ਕੀ ਲੱਗਦਾ ਕਿ ਉਹਦੀ ਮੌਤ ਦੇ ਨਾਲ ਸਾਡੇ ਪੰਜਾਬ ਚੋਂ ਜਾਂ ਸਾਡੇ ਸਮਾਜ ਦੇ ਵਿੱਚੋਂ ਗੰਦ ਸਾਫ਼ ਹੋ ਗਿਆ?
ਕਮਲਦੀਪ ਕੌਰ ਨੂੰ ਮਾਰਤਾ ਜੇ ਕਹਿ ਦਿੱਤਾ ਪਏ ਸੁਸਾਇਟੀ ਦੇ ਵਿੱਚੋਂ ਕਿ ਅਸੀਂ ਗੰਦ ਕੱਢਤਾ ਇੱਕ ਬੰਦੇ ਨੂੰ ਮਾਰ ਕੇ, ਪਰ ਉਹੋ ਜਿਹੇ ਕਿੰਨੇ ਹੀ ਬੰਦੇ ਹੋਰ ਨੇ, ਉਹ ਹੋਰ ਵੱਧਦੇ ਹੀ ਰਹਿਣਗੇ ਜਦੋਂ ਤੱਕ ਉਹ ਸੋਚ ਸਹੀ ਨਹੀਂ ਹੋਏਗੀ।
ਹੂੰ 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 ਸਹੀ ਆ। ਹੂੰ।